ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਇੱਕ ਸਪੈਸ਼ਲ ਸੂਟ ਲੈ ਕੇ ਆਏ ਹਾਂ। ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਆਪਾਂ ਦੁਬਾਰਾ ਤੋਂ ਬਣਵਾਏ ਨੇ ਜੀ ਸੂਟ ਉਹ। ਹਾਂਜੀ, ਅੱਜ ਦੇ ਜਿਹੜੇ ਸਪੈਸ਼ਲ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਆਪਾਂ, ਰੀਸਟਾਕ ਕੀਤੇ ਆ ਜੀ ਆਪਣੇ ਸੂਟ ਨੇ ਜਿਹੜੇ ਇਹ ਟਾਈ ਡਾਈ ਬਾਟਮ ਵਾਲੇ ਸੂਟ ਜੀ। ਆਪਾਂ ਇਹ ਰੀਸਟਾਕ ਕਰਤੇ ਨੇ ਜੀ ਦੁਬਾਰਾ, ਜਿਨ੍ਹਾਂ ਨੂੰ ਜ਼ਰੂਰਤ ਸੀ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੀ ਆ ਜੀ, ਬਹੁਤ ਹੀ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇਗੇ। ਇਹ ਤਾਂ ਰਹਿਣ ਵਾਲੀ ਹੈ ਜੀ ਇਹਦੀ ਬਾਟਮ, ਇਹ ਹੈਗੀ ਹੈ ਜੀ ਇਹਦੀ ਸ਼ਰਟ, ਇਹ ਸ਼ਰਟ ਰਹੇਗੀ। ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ ਜੀ। ਪੱਲਿਆਂ ਤੇ ਆਪਾਂ ਟਾਈ ਡਾਈ ਕਰਵਾਈ ਹੈ। ਪ੍ਰਾਈਸ ਆਪਾਂ ਸੇਮ ਰੱਖਿਆ ਜੀ, ਨਾਲੇ ਆਪਾਂ ਲਾਇਆ ਸਟੱਫ, ਨਾਲੇ ਕਰਵਾਈ ਹੈ ਡਾਈ। ਅਗਰ ਤੁਸੀਂ ਮਤਲਬ ਦੁਪੱਟਾ ਜਾਂ ਬਾਟਮ ਡਾਈ ਕਰਵਾਓਗੇ, ਦੇਖੋ ਡਾਈ ਬਹੁਤ ਮਹਿੰਗੀ ਪੈ ਜਾਣੀ ਹੈ, ਚਾਰ ਪੰਜ ਸੌ ਡਾਈ ਦਾ ਲੱਗ ਜਾਣਾ ਜੀ। ਆਪਾਂ ਸਾਰਾ ਸੂਟ ਹੀ ਤੁਹਾਨੂੰ ਨੌ ਸੌ ਨੜਿਨਵੇਂ ਦੇ ਵਿੱਚ ਦੇ ਰਹੇ ਹਾਂ, ਸਿਰਫ ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਆ ਜਾਊਗਾ ਜੀ। ਇੱਕ ਵਾਰ ਮੈਂ ਤੁਹਾਨੂੰ ਇਹਦਾ ਫੁੱਲ ਜਿਹੜੀ ਇਹਦੀ ਲੁੱਕ ਦਿਖਾ ਦਿੰਦੀ ਆ। ਬਹੁਤ ਹੀ ਸੋਹਣੀ ਲੁੱਕ ਜਿਹੜੀ ਬਣ ਕੇ ਰੈਡੀ ਹੁੰਦੀ ਹੈ ਸੂਟ ਦੀ। ਸ਼ਰਟ ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਹੈ ਜਿਹੜੀ ਇਹਦੀ ਬਣੂਗੀ। ਬਾਟਮ ਇਹ ਆਏਗੀ ਜੀ ਇਹਦੀ ਬਾਟਮ। ਇਹਦਾ ਤੁਸੀਂ ਪਲਾਜੋ, ਸਲਵਾਰ ਜੋ ਵੀ ਬਣਾ ਸਕਦੇ ਹੋ, ਤੁਹਾਡੀ ਚੁਆਇਸ ਦੇ ਅਕੋਰਡਿੰਗ ਬਣੂਗਾ ਜੀ। ਔਰ ਨਾਲ ਜਿਹੜਾ ਹੈਗਾ ਜੀ ਦੁਪੱਟਾ ਇਹਦਾ ਉਸ ਤੋਂ ਵੀ ਜ਼ਿਆਦਾ ਪਿਆਰਾ ਹੈ ਜੀ। ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਇਹਦਾ, ਜਿਹੜਾ ਕਿ ਆਪਾਂ ਡਾਈ ਕਰਵਾਇਆ। ਇਹ ਹੈਗਾ ਜੀ ਇਹਦਾ ਦੁਪੱਟਾ। ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਢਾਈ ਮੀਟਰ ਦਾ ਰਹੇਗਾ ਜੀ ਦੁਪੱਟਾ। ਔਰ ਸ਼ਰਟ ਰਹੇਗੀ ਜੀ ਬਿਲਕੁਲ ਬਹੁਤ ਹੀ ਸੋਹਣਾ ਕੋਰਾ ਸਟੱਫ ਰਹੂਗਾ ਕਾਟਨ, ਔਰ ਜਿਹੜਾ ਰਹੂਗਾ ਬਾਟਮ ਦਾ stuff pure cotton bottom ਦਾ ਸਟੱਫ ਰਹੂਗਾ ਜੀ, ਪਿਓਰ ਮਲਮਲ ਕਾਟਨ ਦਾ ਰਹੂਗਾ ਜੀ ਦੁਪੱਟਾ। ਇਹਦੇ ਵਿੱਚ ਤੁਹਾਨੂੰ ਪ੍ਰਿੰਟ ਅਲੱਗ-ਅਲੱਗ ਮਿਲ ਜਾਣਗੇ, ਡਿਜ਼ਾਈਨਿੰਗ ਸਾਰਿਆਂ ਦੀ ਸੇਮ ਹੋਊਗੀ, ਸਿਰਫ ਪ੍ਰਿੰਟ ਅਲੱਗ-ਅਲੱਗ ਹੋਣਗੇ ਤੇ ਕਲਰ ਵੀ ਅਲੱਗ-ਅਲੱਗ ਹੋਣਗੇ। ਬਹੁਤ ਹੀ ਸੋਹਣੇ ਜਿਹੜੇ ਇਹਦੇ ਕਲਰ ਜੀ ਕਾਰੀਗਰ ਨੇ ਆਪਣੀ ਕਾਰੀਗਰੀ ਦਿਖਾਈ ਹੈ, ਬਹੁਤ ਸੋਹਣੇ ਕਲਰਾਂ ਨਾਲ ਇਹਦਾ ਟਾਈ ਡਾਈ ਕਰਕੇ ਜੀ ਜਿਹੜੇ ਸੂਟ ਨੇ ਸਟੱਫ ਹੈ ਜਿਹੜਾ ਰੈਡੀ ਕੀਤਾ ਹੈ। ਔਰ ਪ੍ਰਾਈਸ ਇਹਦਾ ਰਹਿਣ ਵਾਲਾ ਹੈ ਜੀ ਨੌ ਸੌ ਨੜਿਨਵੇਂ ਰੁਪਏ। ਇਹ ਸੀਗਾ ਜੀ ਆਪਣਾ ਫਸਟ ਸੂਟ। ਸੈਕਿੰਡ ਕਲਰ ਜੀ ਇਹਦੇ ਵਿੱਚ ਆਇਆ ਪਰਪਲ ਕਲਰ, ਬਹੁਤ ਸੋਹਣਾ ਪਰਪਲ ਕਲਰ ਹੈ ਜੀ ਸੈਕਿੰਡ ਜਿਹੜਾ ਕਲਰ ਇਹਦੇ ਵਿੱਚ ਆਇਆ। ਖੁੱਲਾ ਡੁੱਲਾ ਸਟੱਫ ਆਊਗਾ ਜੀ ਬਾਟਮ ਦਾ ਵੀ, ਬਾਟਮ ਦਾ ਵੀ ਸਟੱਫ ਖੁੱਲਾ ਡੁੱਲਾ ਆਊਗਾ, ਢਾਈ ਤੋਂ ਪਲੱਸ ਹੀ ਹੈ ਜੀ, ਢਾਈ ਤੋਂ ਘੱਟ ਨਹੀਂ ਹੈਗਾ। ਟਾਈ ਡਾਈ ਰਹੂਗੀ ਜੀ ਬਾਟਮ ਦੇ ਦੋਨੇ ਪੱਲਿਆਂ ਤੇ। ਤੁਸੀਂ ਇਹਦੀ ਸਟ੍ਰੇਟ ਸਲਵਾਰ ਜਾਂ ਫਿਰ ਪਲਾਜ਼ੋ ਜਾਂ ਫਿਰ ਦੂਸਰੀ ਸਲਵਾਰ ਜੋ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਬਣਾ ਸਕਦੇ ਹੋ। ਇਹ ਰਹੂ ਜੀ ਇਹਦੀ ਸ਼ਰਟ।
ਔਰ ਜਿਹੜਾ ਆਹ ਵਾਲੀ ਸ਼ਰਟ ਦਾ ਫੈਬਰਿਕ ਹੈ ਜੀ, ਲਾਈਨਿੰਗ ਕਿਸੇ ਦੇ ਵੀ ਨੀਡ ਨਹੀਂ ਹੈਗੀ। ਇਹ ਵਾਲੀ ਸ਼ਰਟ ਦੇ ਫੈਬਰਿਕ ਦੇ ਵਿੱਚ ਜੀ ਆਪਣਾ ਚੈੱਕ ਆ ਗਿਆ ਜੀ ਨਾਲ, ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ, ਸੈਲਫ ਚੈੱਕ ਹੈ ਜੀ ਇਹ ਵਾਲੇ ਫੈਬਰਿਕ ਦੇ ਵਿੱਚ। ਉੱਤੇ ਪ੍ਰਿੰਟਿੰਗ ਹੈ ਜੀ, ਸੈਲਫ ਚੈੱਕ ਹੈ, ਬਹੁਤ ਸੋਹਣਾ ਫੈਬਰਿਕ ਹੈ। ਇਹ ਫੈਬਰਿਕ ਦੇ ਵਿੱਚ ਕੱਲਾ ਸੂਟ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਆਲ ਓਵਰ ਪੰਜ ਮੀਟਰ, ਔਰ ਇੱਦਾਂ ਡਾਈ ਕਰਵਾ ਕੇ ਇੱਦਾਂ ਵੀ ਨਾਲ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਨਾਲ ਇਹਦਾ ਹੈਗਾ ਜੀ ਬਹੁਤ ਹੀ ਸੋਹਣਾ ਦੁਪੱਟਾ, ਬਹੁਤ ਸੋਹਣਾ ਇਹਦਾ ਦੁਪੱਟਾ ਰੈਡੀ ਹੋਇਆ ਜੀ। ਗਰਮੀ ਨੂੰ ਦੇਖਦੇ ਹੋਏ ਜੀ ਹਲਕੇ ਹਲਕੇ ਕਲਰ ਆਪਾਂ ਰੈਡੀ ਕਰਵਾਇਆ ਜੀ। ਪ੍ਰਾਈਸ ਰਹੂਗਾ ਨੌ ਸੌ ਨੜਿਨਵੇਂ ਰੁਪਏ ਜੀ। ਨੈਕਸਟ ਕਲਰ ਇਹਦੇ ਵਿੱਚ ਆਪਾਂ ਕਰਵਾਇਆ ਜੀ ਲੈਮਨ, ਬਹੁਤ ਹੀ ਸੋਹਣਾ ਲੈਮਨ ਕਲਰ ਰੈਡੀ ਕਰਵਾਇਆ। ਲੈਮਨ ਆਪਣਾ ਜਿਹੜਾ ਪਿਛਲੀ ਵੀਡੀਓ ਸੀਗੀ ਉਹਦੇ ਵਿੱਚ ਵੀ ਪੂਰਾ ਐਂਡ ਹੌਟ ਸੇਲਿੰਗ ਆਈਟਮ ਸੀ ਜੀ ਆਪਣੀ। ਇਹ ਲੈਮਨ ਕਲਰ ਦਾ ਸੂਟ ਕਸਟਮਰ ਨੂੰ ਬਹੁਤ ਪਸੰਦ ਆਇਆ ਸੀ। ਔਰ ਇਹਦਾ ਜਿਹੜਾ ਆਪਾਂ ਸ਼ਰਟ ਦਾ ਨਾਲ ਸ਼ਰਟ ਰੱਖੀ ਹੈ ਜੀ, ਇਹਦੀ ਬਾਰਡਰ ਵਾਲੀ ਸ਼ਰਟ ਰੱਖੀ ਹੈ। ਜਿਹੜਾ ਇਹ ਵਾਲਾ ਬਾਰਡਰ ਹੈ ਤੁਸੀਂ ਸ਼ਰਟ ਤੇ ਲਿਆ ਵੀ ਸਕਦੇ ਹੋ, ਕੱਟ ਵੀ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਰਹੂਗੀ। ਬਾਟਿਕ ਪ੍ਰਿੰਟ ਦੀ ਜਿਹੜੀ ਆਪਣੀ ਬਹੁਤ ਹੀ ਸੋਹਣੀ ਸ਼ਰਟ ਆਊਗੀ ਜੀ ਇਹਦੀ, ਅਜਰਕ ਪ੍ਰਿੰਟ ਦੀ, ਸੌਰੀ ਅਜਰਕ ਪ੍ਰਿੰਟ ਦੀ ਜਿਹੜੀ ਸ਼ਰਟ ਆਊਗੀ, ਬਾਟਮ ਆਊਗੀ ਜੀ ਜਿਹੜੀ ਟਾਈ ਡਾਈ, ਦੁਪੱਟਾ ਵੀ as it tie dye dupatta ਮਿਲੂਗਾ ਜੀ ਤੁਹਾਨੂੰ। ਸੇਮ ਆਪਾਂ ਦੁਪੱਟਾ ਡਾਈ ਕਰਵਾਇਆ। ਨੌ ਸੌ ਨੜਿਨਵੇਂ ਰਹੂਗਾ ਜੀ ਪ੍ਰਾਈਸ। ਇਹ ਸੀਗਾ ਜੀ ਨੈਕਸਟ ਕਲਰ। ਇਸ ਤੋਂ ਬਾਅਦ ਵਾਲਾ ਕਲਰ ਬਹੁਤ ਹੀ ਸੋਹਣਾ ਲਾਈਟ ਪਰਪਲ ਲਵੈਂਡਰ ਸ਼ੇਡ ਹੈ ਜੀ। ਵਾਈਟ ਕਲਰ ਦੀ ਇਹਦੇ ਨਾਲ ਸ਼ਰਟ ਰਹੂਗੀ ਜੀ। ਬਹੁਤ ਕੰਫਰਟੇਬਲ ਸਟਫ ਹੈ ਜੀ, ਜਿਹੜਾ ਇਹ ਵਾਲਾ ਸਟਫ ਹੈ ਮਡਾਲ ਹੈ, ਬਹੁਤ ਕੰਫਰਟੇਬਲ ਸਟਫ ਹੈ ਜੀ, ਬਹੁਤ ਜ਼ਿਆਦਾ। ਬਿਲਕੁਲ ਲਾਈਟ ਪਰਪਲ ਇਹਦੇ ਨਾਲ ਆਪਾਂ ਜਿਹੜੀ ਬਾਟਮ ਪੇਅਰ ਅਪ ਕੀਤੀ ਹੈ, ਵਾਈਟ ਕਲਰ ਦੀ ਇਹਦੇ ਟਾਈ ਡਾਈ ਦਿੱਤੀ ਹੈ। ਸੇਮ ਰਹੂਗਾ ਜੀ ਦੁਪੱਟਾ। ਨੈਕਸਟ ਕਲਰ ਅਸੀਂ ਤੁਹਾਡੇ ਲਈ ਬਣਵਾਇਆ ਜੀ ਗ੍ਰੀਨ, ਬੋਟਲ ਗ੍ਰੀਨ ਕਲਰ ਹੈ ਜੀ ਇਹ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੈ ਜੀ ਇਹਦੇ ਤੇ ਵੀ, ਮਤਲਬ ਸ਼ਰਟ ਦੀ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ ਸ਼ਰਟ ਦਾ। ਬੋਟਲ ਗ੍ਰੀਨ ਕਲਰ ਆਊਗਾ ਜੀ ਇਹਦਾ, ਬਹੁਤ ਸੋਹਣੀ ਨਾਲ ਇਹਦੀ ਬਾਟਮ ਪੇਅਰ ਅਪ ਕੀਤੀ ਹੈ ਜੀ ਆਪਾਂ। ਇਹ ਵਾਲੀ ਬਾਟਮ ਰਹੂਗੀ, ਇਹ ਰਹੂਗੀ ਜੀ ਇਹਦੀ ਬਾਟਮ, ਇਹ ਰਹੂਗੀ ਜੀ ਇਹਦੀ ਸ਼ਰਟ ਐਂਡ ਨਾਲ ਬਹੁਤ ਹੀ ਸੋਹਣਾ ਕਾਟਨ ਮਲਮਲ ਦਾ ਆਊਗਾ ਜੀ ਦੁਪੱਟਾ। ਫਿਨਿਸ਼ਿੰਗ ਬਹੁਤ ਜ਼ਿਆਦਾ ਫਿਨਿਸ਼ਿੰਗ ਹੈ ਜੀ ਇਹਨਾਂ ਦੀ, ਡਾਈ ਤੇ ਵੀ ਉਵੇਂ ਨਹੀਂ ਹੈਗਾ ਕਿਤੇ ਕਲਰ ਘੱਟ ਵੱਧ, ਬਹੁਤ ਸੋਹਣੀ ਡਾਈ ਹੋਈ ਹੈ ਜੀ। ਦੁਪੱਟਿਆਂ ਦੀ ਉਸ ਤੋਂ ਵੱਧ ਸੋਹਣੀ ਹੈ, ਬਾਟਮ ਦੀ ਉਸ ਤੋਂ ਬਾਅਦ ਸੇਮ ਡਾਈ ਹੈ ਜੀ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਦੁਪੱਟਿਆਂ 'ਚ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਦਿੱਤੀ ਹੈ ਜੀ, ਕਾਰੀਗਰ ਨੇ ਬਹੁਤ ਹੀ ਸੋਹਣੀ ਡਾਈ ਕੀਤੀ ਹੈ ਜੀ, ਸਿਰਫ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ।
ਨੈਕਸਟ ਕਲਰ ਆਊਗਾ ਜੀ ਵਾਈਟ ਨਾਲ ਅਗੇਨ ਪਰਪਲ, ਬਹੁਤ ਸੋਹਣਾ ਪਰਪਲ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ, ਤਾਂ ਆਪਾਂ ਪਰਪਲ ਥੋੜਾ ਜ਼ਿਆਦਾ ਚੂਜ਼ ਕੀਤਾ ਇਸ ਵਾਰ। ਸ਼ਰਟ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਸੋਹਣਾ ਅੰਬੀਆਂ ਵਾਲਾ ਪ੍ਰਿੰਟ ਹੈ, ਕਾਫੀ ਫੇਮਸ ਹੈ ਜੀ ਇਹ ਪ੍ਰਿੰਟ, ਅੰਬੀਆਂ ਵਾਲਾ ਪ੍ਰਿੰਟ। ਇਹਦਾ ਤੁਸੀਂ ਪਾਕਿਸਤਾਨੀ ਸਟਾਈਲ ਦਾ ਕੁੜਤਾ ਵੀ ਬਣਾ ਸਕਦੇ ਹੋ, ਗੋਲ ਚਾਕਾ ਵਾਲਾ। ਨਾਲ ਹੀ ਹੈਗੀ ਜੀ ਬਾਟਮ, ਐਜ਼ it ਆਏਗਾ ਜੀ ਦੁਪੱਟਾ। ਕਿੰਨੇ ਮਿੰਟ? ਬਹੁਤ ਸੋਹਣੀ ਰਹੂਗੀ ਜੀ ਇਹਦੀ ਲੁੱਕ ਸੂਟ ਦੀ ਹੋਊਗੀ। ਸਾਰਾ ਸਟੱਫ ਰਹੂਗਾ ਜੀ ਕਾਟਨ। ਨੈਕਸਟ ਹੈ ਜੀ ਪਿੰਕ ਕਲਰ, ਬਹੁਤ ਹੀ ਸੋਹਣਾ ਪਿੰਕ ਕਲਰ ਹੈ ਜੀ, ਬਹੁਤ ਪਿਆਰਾ ਸ਼ੇਡ ਹੈ ਪਿੰਕ, ਬਿਲਕੁਲ ਲਾਈਟ ਪਿੰਕ ਕਲਰ। ਇਹਦੇ ਨਾਲ ਨੇਵੀ ਬਲੂ ਕਲਰ ਦੀ ਇਹਦੇ ਉੱਤੇ ਪ੍ਰਿੰਟਿੰਗ ਹੈ। ਨੇਵੀ ਬਲੂ ਕਲਰ ਦੀ ਆਪਾਂ ਜਿਹੜੀ ਬਾਟਮ ਟਾਈ ਡਾਈ ਕਰਵਾਈ ਹੈ ਜੀ, ਨਾਲ ਪਿੰਕ ਕਲਰ ਦੀ ਟਾਈ ਡਾਈ ਦੇ ਕੇ ਐਜ਼ it ਰਖਵਾਇਆ ਜੀ ਆਪਾਂ ਇਹਦਾ ਦੁਪੱਟਾ। ਇੱਕ ਵਾਰ ਮੈਂ ਇਹ ਸੂਟ ਦਾ ਤੁਹਾਨੂੰ ਸਾਰੀ ਲੁੱਕ ਦਿਖਾ ਦਿੰਨੀ ਆ। ਇੱਦਾਂ ਇਹ ਬਾਟਮ ਤੇ ਆਊਗਾ ਜੀ, ਨਾਲ ਇਹ ਵਾਲੀ ਸ਼ਰਟ ਬਣੂਗੀ ਇਹਦੇ ਪਿੰਕ ਕਲਰ ਦੀ, ਔਰ ਨਾਲ ਬਹੁਤ ਹੀ ਸੋਹਣਾ ਹੈ ਜੀ ਦੁਪੱਟਾ, ਬਹੁਤ ਸੋਹਣਾ ਬਣੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟੇ ਤੇ ਤੁਸੀਂ ਲੇਸ ਵਗੈਰਾ ਵੀ ਦੇ ਸਕਦੇ ਹੋ ਜਾਂ ਸਾਡੇ ਤੋਂ ਵੀ, ਮਤਲਬ ਅਸੀਂ ਵੀ ਤੁਹਾਨੂੰ ਦੁਪੱਟਾ ਐਜ਼ it ਬਣਾ ਸਕ ਬਣਾ ਕੇ ਦੇ ਸਕਦੇ ਹਾਂ। ਬਹੁਤ ਹੀ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ ਜੀ। ਟਾਈ ਡਾਈ ਕਨਸੈਪਟ ਦੇ ਵਿੱਚ ਸਪੈਸ਼ਲ ਤੁਹਾਡੇ ਲਈ ਦੁਬਾਰਾ ਤੋਂ ਸੂਟ ਰੈਡੀ ਕਰਵਾਏ ਨੇ ਜੀ। ਪਏ ਦੁਪੱਟਾ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਦੁਪੱਟਾ ਜਿਹੜਾ ਰੈਡੀ ਹੁੰਦਾ ਜੀ ਇਹਨਾਂ ਨਾਲ। ਸ਼ਰਟ ਵੀ ਬਹੁਤ ਸੋਹਣੀ ਜਿਹੜੀ ਸ਼ਰਟ ਹੈ ਜੀ। ਕਲਰ ਸਾਰੇ ਹੀ ਬੜੇ ਸੋਹਣੇ ਰੈਡੀ ਹੋਏ ਨੇ ਜੀ ਇਹਨਾਂ ਨਾਲ। ਬਹੁਤ ਸੋਹਣੇ ਸੂਟ ਨੇ ਜੀ ਜਿਹੜੇ ਇਹ ਬਣ ਕੇ ਆਏ ਨੇ। ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਤੁਹਾਨੂੰ ਕੁਆਂਟੀਟੀ ਦੇ ਵਿੱਚ ਸਟਾਕ ਮਿਲ ਜੂਗਾ ਜੀ। ਇਹ ਅਗਰ ਤੁਸੀਂ ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਵੀ ਲੈਣਾ ਚਾਹੁੰਦੇ ਹੋ, ਤੁਹਾਨੂੰ ਉਹ ਵੀ ਮਿਲ ਜਾਣਗੇ ਜੀ। ਔਰ ਇਹ ਵਾਲੇ ਕਲਰ ਦੀ ਜਿਹੜਾ ਸੀਗਾ ਕਾਫੀ ਡਿਮਾਂਡ ਦੇ ਵਿੱਚ ਸੀਗਾ ਜੀ ਇਹ ਵਾਲਾ ਕਲਰ, ਕਿਉਂਕਿ ਜਿਹੜੀ ਪਿਛਲੀ ਵਾਰ ਇਹ ਵਾਲਾ ਕਲਰ ਸੀਗਾ ਜੀ ਜਿਹੜਾ ਕਾਫੀ ਜਣਿਆਂ ਨੇ ਮੇਰੇ ਤੋਂ ਮੰਗਿਆ ਸੀਗਾ, ਬਟ ਉਦੋਂ ਆਪਣਾ ਹਲੇ ਆਪਣੇ ਕੋਲ ਥੋੜਾ ਸੀਗਾ ਸਟਾਕ। ਹੁਣ ਦੁਬਾਰਾ ਤੋਂ ਹੀ ਰੀਸਟਾਕ ਹੋ ਗਿਆ ਜੀ। ਜਿਨ੍ਹਾਂ ਨੇ ਲੈਣੇ ਨੇ, ਕਾਫੀ ਕਲਰ ਬਣ ਕੇ ਆਇਆ ਜੀ ਇਹਦੇ ਨਾਲ ਦੇ ਕਾਫੀ ਸੂਟ ਨੇ। ਅਗਰ ਲੈਣੇ ਆ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਔਰ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਵੋ ਜੀ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਬਹੁਤ ਹੀ ਸੋਹਣੀਆਂ ਚੀਜ਼ਾਂ ਅਸੀਂ ਤੁਹਾਡੇ ਲਈ ਲਿਆਉਂਦੇ ਰਹਿੰਦੇ ਆ। ਇਸ ਤੋਂ ਬਾਅਦ ਅਗਰ ਹੋਰ ਵੀ ਤੁਸੀਂ ਕੁਝ ਵੀ ਮਤਲਬ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਜੋ ਹੋਰ ਵੀ ਕੁਝ ਨਵਾਂ ਲੈਣਾ ਚਾਹੁੰਦੇ ਹੋ, ਆਪਣੇ ਕੋਲੇ ਹਰ ਤਰ੍ਹਾਂ ਦਾ boutique suit, hand work, machine work ਤੁਹਾਨੂੰ ਐਵਰੀ ਟਾਈਮ ਜਿਹੜਾ ਸ਼ਾਪ ਤੇ ਅਵੇਲੇਬਲ ਹੁੰਦਾ ਜੀ ਆਪਣੇ ਕੋਲੇ। ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰੋ ਔਰ ਸੋਹਣੇ ਸੋਹਣੇ ਸੂਟ ਲੈ ਕੇ ਜਾਓ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।